ਕਬੀਰ ਸੇਵਾ ਕੋ ਦੁਇ ਭਲੇ, ਏਕ ਸੰਤ ਇੱਕ ਰਾਮ, ਰਾਮ ਜੂ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ।
ਦੇਖੋ, ਜਦੋਂ ਵਿਵੇਕ ਆ ਗਿਆ ਤਾਂ ਸੰਤ ਹੋ ਗਿਆ। ਜਦੋਂ ਵਿਵੇਕ ਆ ਗਿਆ, ਜਦੋਂ ਐਸਾ ਸਿਮਰੋ ਨਿੱਤ ਆ ਗਿਆ ਨਾ, ਫਿਰ ਤਾਂ ਸੰਤ ਹੈ। ਇੱਥੇ ਹੁਣ ਸੰਤ ਬਣ ਗਿਆ ਜਿਹੜਾ ਨਿੱਤ ਵਾਲਾ ਹੈ, ਉਹਦੀ ਗੱਲ ਹੈ। ਹੁਣ ਇੱਥੇ ਹੁਣ ਕੀ ਕਰੂਗਾ ਫਿਰ? ਇੱਥੇ ਸੇਵਾ ਕਰੂਗਾ। ਸੇਵਾ ਇੱਥੇ ਸ਼ੁਰੂ ਹੋਣੀ ਹੈ ਜਾ ਕੇ, ਪਹਿਲਾਂ ਤੋਂ ਸੇਵਾ ਨਹੀਂ ਹੋ ਸਕਦੀ। ਕਾਰ ਸੇਵਾ ਵਾਲਿਆਂ ਨੂੰ ਵੀ ਨਹੀਂ ਪਤਾ ਵੀ ਸੇਵਾ ਕਦ ਹੁੰਦੀ ਹੁੰਦੀ ਹੈ। ਇੱਥੇ ਸੇਵਾ ਹੈ ਸ਼ੁਰੂ ਹੋਈ, ਇਹ ਤੋਂ ਪਹਿਲਾਂ ਸੇਵਾ ਦੀ ਗੱਲ ਹੀ ਨਹੀਂ ਆਈ ਕਿਤੇ।
ਸੇਵਾ ਕੋ ਦੋ ਭਲੇ ਤੇ ਸੰਤ ਕਰਾ।
ਇੱਕ ਸੰਤ ਹੈ, ਇੱਕ ਰਾਮ ਹੈ। ਜਾਂ ਅਮਰਾਪੁਰ ਵਾਸਾ ਹੋ ਗਿਆ, ਜਿਹੜਾ ਅਸ਼ਾਂਤ ਮਨ ਸੀ ਸੰਤ ਬਣ ਗਿਆ। ਇੱਥੇ ਆ ਕੇ ਸੰਤ ਬਣਦਾ। ਸੇਵਾ ਕੋ ਦੋ ਭਲੇ, ਦੋ ਇਕੱਠੇ ਹੋ ਕੇ ਸੇਵਾ ਹੁੰਦੀ ਹੈ ਇਹਨਾਂ ਦੀ, ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਹੁੰਦੀ ਹੈ, ਪਹਿਲਾਂ ਨਹੀਂ ਹੁੰਦੀ ਸੇਵਾ। ਦੋ ਦੋ ਜਾਣੇ ਸੇਵਾ ਕਰ ਸਕਦੇ ਨੇ, ਇਕੱਲਾ ਸੇਵਾ ਨਹੀਂ ਕਰ। ਜੇ ਮਨ ਦੇ ਲੈਵਲ ਤੇ ਸੇਵਾ ਕਰਾਂਗੇ, ਉਹ ਸੇਵਾ ਹੰਕਾਰ ਪੈਦਾ ਕਰੂਗੀ। ਜੋ ਮਨ ਦੇ ਲੈਵਲ ਤੇ ਸੇਵਾ ਹੋਊ, ਉਹ ਹੰਕਾਰ ਪੈਦਾ ਕਰੂ। ਤੇ ਚਿੱਤ ਦੇ ਲੈਵਲ ਤੇ ਤੁਸੀਂ ਸੇਵਾ ਕਰ ਨਹੀਂ ਸਕਦੇ। ਜੇ ਮਨ ਨਹੀਂ ਚਾਹੁੰਦਾ, ਸੇਵਾ ਕਿਵੇਂ ਕਰੋਗੇ? ਜੇ ਮਨ ਨਹੀਂ ਚਾਹੁੰਦਾ, ਸੇਵਾ ਨਹੀਂ ਕਰ ਸਕਦੇ ਜਿੰਨਾ ਚਿਰ। ਜਾਂ ਮਨ ਸੇ ਔਰ ਚਿੱਤ ਦੋਏ ਸੇਵਾ ਚਾਹਣਗੇ ਤਾਂ ਹੋਊਗੀ। ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ।
ਇੱਕ ਰਾਮ,
ਰਾਮ ਤਾਂ ਅੰਦਰ ਵਾਲਾ ਪਹਿਲਾਂ ਹੀ ਹੈ, ਸੰਤ ਇਹ ਬਣ ਗਿਆ, ਸ਼ਾਂਤ ਹੋ ਗਿਆ। ਇਹ ਦੋ ਹੀ ਜਦ ਇਕੱਠੇ ਹੁੰਦੇ ਨੇ ਤਾਂ ਸੇਵਾ ਹੁੰਦੀ ਹੈ ਭਲੇ। ਇੱਕ ਸੰਤ ਇੱਕ ਇੱਕ ਇਹਨਾਂ ਚ ਸੰਤ ਹੈ, ਇੱਕ ਰਾਮ।
ਰਾਮ,
ਹਾਂ,
ਰਾਮ ਜੂ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ।
ਰਾਮ ਤਾਂ ਮੁਕਤੀ ਦਾ ਦਾਤਾ ਹੈ। ਸੰਤ ਨੂੰ ਜਿਹੜਾ ਅਸ਼ਾਂਤ ਮਨ ਸੀ, ਇਹਨੂੰ ਸ਼ਾਂਤੀ ਦਿੱਤੀ ਹੈ, ਮੁਕਤੀ ਦਿੱਤੀ ਹੈ ਰਾਮ ਨੇ। ਇਹਨੂੰ ਅਸੰਤ ਸੀ ਜਿਹੜਾ ਪੈਦਾ ਹੋਇਆ, ਉਹਨੂੰ ਮੁਕਤੀ ਕਿਹਨੇ ਦਿੱਤੀ ਹੈ? ਸ਼ਾਂਤੀ, ਸ਼ਾਂਤੀ ਹੀ ਮੁਕਤੀ ਹੈ।
ਰਾਮ ਨੇ
ਰਾਮ ਨੇ
ਸੰਤ ਜਪਾਵੇ ਨਾਮ।
ਰਾਮ ਨੇ ਤਾਂ ਭਾਈ ਮੁਕਤੀ ਦਿੱਤੀ ਸੰਤ ਨੂੰ, ਦਾਤਾ ਮੁਕਤ ਕਾ। ਹੁਣ ਸੰਤ ਜਪਾਵੇ ਨਾਮ, ਜਿਹੜਾ ਸੰਤ ਹੋਇਆ ਨਾ, ਹੁਣ ਨਾਮ ਜਪਾ ਸਕਦਾ, ਉਦੋਂ ਪਹਿਲਾਂ ਨਾਮ ਜਪਾ ਹੀ ਨਹੀਂ ਸਕਦਾ। ਕਿਉਂ? ਆਪ ਜਪਿਆ ਹੋਇਆ, ਆਪ ਜਪਾ ਅਵਰਾ ਨਾਮ ਜਪਾਵੇ।
ਅਗਲਾ ਨਾਮ
ਸੰਤ ਉਹ ਹੈ ਜਿਹਨੇ ਆਪ ਜਪ ਲਿਆ, ਆਪ ਜਪ ਲਿਆ ਤਾਂ ਜਪਾਊਗਾ। ਸੰਤ ਜਪਾਵੇ, ਸੰਤ ਸਿਰਫ ਨਾਮ ਜਪਾ ਸਕਦਾ,
ਨਾਮ।
ਨਾਮ ਦੇ ਨਹੀਂ ਸਕਦਾ। ਜਿਵੇਂ ਆਪ ਜਪਿਆ ਜਪਾ ਸਕਦਾ, ਜਿਵੇਂ ਆਪ ਪੜ੍ਹਿਆ ਪੜ੍ਹਾ ਸਕਦਾ, ਦੇ ਨਹੀਂ ਸਕਦਾ। ਨਾਮ ਜਪਾਇਆ ਜਾ ਸਕਦਾ, ਦਿੱਤਾ ਨਹੀਂ ਜਾ ਸਕਦਾ। ਜਿਹੜੇ ਨਾਮ ਦਿੰਦੇ ਨੇ ਉਹ ਪਤਾ ਨਹੀਂ ਕੀ ਦਿੰਦੇ ਨੇ, ਉਹਨਾਂ ਨੂੰ ਪਤਾ ਹੋਊ। Gurbani ਕਿਤੇ ਨਹੀਂ ਮੰਨਦੀ। ਨਾਮ ਜਪਾਇਆ ਜਾ ਸਕਦਾ, ਪਰ ਉਹ ਜਪਾ ਜਪੂਗਾ ਜਿਹਨੇ ਆਪ ਜਪਿਆ, ਆਪ ਜਪਾ
ਔਰਾ ਨਾਮ ਜਪਾਵੈ।
ਜਿਹਾ ਜਿਹਾ ਜਪਿਆ ਹੋਇਆ ਜਪਾਉਂਦੇ ਨੇ ਉਹ। ਅੱਛਾ, ਉਹ ਜਪਾਉਂਦੇ ਵੀ ਨਹੀਂ। ਜਿਹੜੇ ਸੰਤ ਨੇ ਵੀਹ ਸਾਲ ਨਾਮ ਜਪਿਆ, ਵੀਹ ਸਾਲ ਦੂਏ ਨੂੰ ਜਪਾ ਕੇ ਦਿਖਾਵੇ, ਕੋਲ ਬੈਠ ਕੇ, ਕੋਲ ਬੈਠ ਕੇ ਪੜ੍ਹਾਵੇ, ਫੇਰ ਉਹਦਾ ਮਾਲਾ ਦੇ ਦੂ ਵਾਹਿਗੁਰੂ ਨੂੰ, ਤੂੰ ਗੱਲ ਉਹਨੂੰ ਜਪਾਇਆ ਉਹਨੇ। ਜੇ ਕਿਸੇ ਨੂੰ ਐਮ ਏ ਤੱਕ ਪੜ੍ਹਾਉਣਾ ਹੋਵੇ ਤਾਂ ਸੋਲਾਂ ਸਾਲ ਲੱਗਦੇ ਨੇ, ਫਿਰ ਪੰਦਰਾਂ ਸੋਲਾਂ ਸਾਲ ਲਾਊਗਾ, ਪੜ੍ਹੂਗਾ ਕੋਲ ਬੈਠ ਕੇ, ਜਿਹਨੇ ਪਹਿਲਾਂ ਪੜ੍ਹਿਆ ਹੋਇਆ, ਤੇ ਉਹ ਗੱਲ ਪੜ੍ਹਾਉਂਦੇ ਨੇ, ਜਪਾਉਂਦੇ ਨੇ। ਇਹ ਸਭ ਠੱਗੀ ਹੈ, ਧਰਮ ਦੇ ਵਿੱਚ ਵੱਡੀ ਠੱਗੀ ਉਹ ਇਹੀ ਹੈ। ਜੇ ਉਹਨੇ ਆਪੇ ਜਪਣਾ ਫਿਰ ਤੈਂ ਕੀ ਜਪਾਇਆ ਉਹਨੂੰ? ਹਾਂਜੀ।